ਕੀ ਕਰਦੇ ਸੀਗੇ ਬਸ?
ਪਰ ਸਕੂਲ 'ਚ ਲੱਗੀ ਹੋਈ ਸੀ ਬੱਸ।
ਅੱਛਾ,
ਹਾਂ, ਉਦੋਂ ਚਲੋ ਆਪਣੇ ਚੱਕਾ ਥੋੜ੍ਹਾ ਹੋਇਆ ਸੀ, ਉਦੋਂ ਬਾਅਦ ਫਿਰ ਕੰਮ ਇਹ ਸਟਾਰਟ ਕਰ ਲਿਆ ਜੀ।
ਕੀ ਬਾਤ ਹੈ। ਅੱਛਾ, ਕਿੰਨਾ ਟਾਈਮ ਹੋ ਗਿਆ ਕੰਮ?
ਹਾਂ, ਇਹ ਚਾਰ ਸਾਲ ਹੋ ਗਏ ਹੁਣ।
ਚਾਰ ਸਾਲ।
ਆਪਣੇ ਕੋਲ ਨਿਊਟਰੀ ਕੁਲਚਾ ਹੁੰਦਾ ਜੀ, ਛੋਲੇ ਚੌਲ ਹੁੰਦੇ ਆ ਜੀ, ਲੱਸੀ ਹੁੰਦੀ ਹੈ ਜੀ, ਬਾਕੀ ਠੰਡੇ ਹੁੰਦੇ ਆ ਜੀ, ਕੋਕ, ਲਿਮਕਾ ਸਾਰੇ।
ਜੀ ਜੀ ਜੀ। ਬਾਕੀ ਅੱਛਾ, ਪਹਿਲਾਂ ਤੁਸੀਂ ਦੇਖ ਸਕਦੇ ਹੋ ਕੁਲਚੇ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਨੇ ਫੁੱਲ ਔਨ ਐਫਰਟਸ ਦੇ ਨਾਲ। ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ
ਆਹ ਆਹ ਕੁਲਚੇ ਹੋ ਗਏ ਤਿਆਰ ਜੀ, ਨਿਊਟਰੀ ਹੋ ਗਈ, ਚਟਨੀ ਹੋ ਗਈ, ਪਿਆਜ਼ ਹੋ ਗਏ।
ਜੀ ਆ ਚਟਨੀ ਘਰੋਂ ਤਿਆਰ ਕਰਦੇ ਹੋ
ਹਾਂ, ਨਿਊਟਰੀ ਘਰੋਂ ਤਿਆਰ ਹੋ ਕੇ ਹੁੰਦੀ ਹੈ ਜੀ।
ਸਾਰੀ? ਨਿਊਟਰੀ ਕਿੰਨਾ ਟਾਈਮ ਲੱਗਦਾ ਨਿਊਟਰੀ ਤਿਆਰ ਕਰਨ?
ਹਾਂ ਹਾਂ, ਲੱਗ ਹੀ ਜਾਂਦੇ ਚਾਰ ਪੰਜ ਘੰਟੇ ਲੱਗ ਹੀ ਜਾਂਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤਾਂ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦਾ ਰੈਸਟੋਰੈਂਟ ਦਿਖਾਉਂਗੇ ਦਿਖਾਵਾਂਗੇ ਤੁਸੀਂ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਜੀ ਹਾਂ, ਆ ਤੁਸੀਂ ਮੇਰੇ ਪਿੱਛੇ ਦੇ ਜਿਹੜੇ ਦੇਖ ਰਹੇ ਹੋ, ਪਹਿਲਾਂ ਸਕੂਲ ਬੱਸ ਸੀਗੀ, ਪਰ ਇੱਕ ਸਰਦਾਰ ਨੇ ਜਿਹੜੇ ਨੇ ਇੱਕ ਨਿਊਟਰੀ ਕੁਲਚੇ ਦਾ ਜਿਹੜਾ ਕੰਮ ਸਟਾਰਟ ਕੀਤਾ। ਜੀ ਹਾਂ, ਬੱਸ ਦੇ ਵਿੱਚ ਜਿਹੜੇ ਨੇ ਨਿਊਟਰੀ ਕੁਲਚੇ ਦਾ ਕੰਮ ਕਰ ਰਹੇ ਨੇ। ਅਸੀਂ ਗੱਲ ਕਰਾਂਗੇ ਸਰਦਾਰ ਜੀ ਨਾਲ ਤੇ ਪੁੱਛਾਂਗੇ ਕਿ ਬੱਸ ਦੇ ਵਿੱਚ ਹੀ ਕਿਉਂ ਅਲੱਗ, ਕਿਉਂਕਿ ਅੱਜ ਕੱਲ੍ਹ ਜੇਕਰ ਗੱਲ ਕੀਤੀ ਜਾਵੇ ਰੇਹੜੀਆਂ ਦੀ, ਲੋਕ ਬਹੁਤ ਜ਼ਿਆਦਾ ਰੇਹੜੀਆਂ ਦੇ ਸਟੋਲ ਲਾਉਂਦੇ ਨੇ ਜਾਂ ਕਿਤੇ ਨਾ ਕਿਤੇ ਕੋਈ ਦੁਕਾਨ 'ਚ ਹੀ ਪਾ ਲੈਂਦੇ, ਪਰ ਇਹਨਾਂ ਨੇ ਸਰਦਾਰ ਜੀ ਨੇ ਬੱਸ ਨੂੰ ਹੀ ਜਿਹੜਾ ਆਪਣਾ ਰੈਸਟੋਰੈਂਟ ਬਣਾ ਲਿਆ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਭਾਜੀ, ਤੁਹਾਡੀ ਜਿਹੜੇ ਗੱਲ ਕੀਤੀ ਜਾਵੇ ਨਿਊਟਰੀ ਕੁਲਚੇ ਦੇ, ਇਹਦਾ ਨਾਮ ਖਾਲਸਾ ਦੇ ਨਿਊਟਰੀ ਕੁਲਚੇ, ਇਹਦਾ ਇਹੀ ਨਾਮ ਕਿਉਂ ਰੱਖਿਆ, ਹੋਰ ਕੋਈ ਕਿਉਂ ਨਹੀਂ ਰੱਖਿਆ?
ਇਹ ਤਾਂ ਬਸ ਵੱਡੇ ਛੋਟੇ ਭਾਈ ਨੇ ਰੱਖਿਆ ਨਾਂ ਨਿਊਟਰੀ ਖਾਲਸਾ, ਕਿਉਂਕਿ ਖਾਲਸਿਆਂ ਦਾ ਨਾ ਇਹ। ਮੈਂ ਅੰਮ੍ਰਿਤਸਰ ਗਿਆ ਸਾਰਿਆਂ ਦਾ।
ਅੱਛਾ ਭਾਜੀ ਜੀ, ਅੱਜ ਕੱਲ੍ਹ ਜੇਕਰ ਗੱਲ ਕੀਤੀ ਜਾਵੇ ਨਿਊਟਰੀ ਕੁਲਚੇ ਦੀ, ਬਹੁਤ ਜ਼ਿਆਦਾ ਤੁਸੀਂ ਤੁਹਾਡੇ ਫੇਮਸ ਨੇ। ਇਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ, ਸਿਰਫ ਬੱਸ ਦੇ ਵਿੱਚ ਹੀ ਕਿਉਂ ਤੁਸੀਂ ਸਟਾਰਟ ਕੀਤਾ? ਕਿਉਂਕਿ ਅੱਜ ਕੱਲ੍ਹ ਕੀ ਕਹਿੰਦੇ ਆ, ਸਟੋਲਸ ਬਹੁਤ ਨੇ, ਰੇਹੜੀਆਂ 'ਤੇ ਲੱਗ ਜਾਂਦੇ ਨੇ, ਤੁਸੀਂ ਬੱਸ ਦੇ ਵਿੱਚ ਕਰ ਰਹੇ ਹੋ। ਪਹਿਲਾਂ ਤੁਹਾਡੇ ਕੀ ਕਰਦੇ ਸੀਗੇ ਬੱਸ?
ਪਰ ਇਹ ਸਕੂਲ 'ਚ ਲੱਗੀ ਹੋਈ ਸੀ ਬੱਸ।
ਅੱਛਾ,
ਹਾਂ, ਉਦੋਂ ਚਲੋ ਆਪਣੇ ਚੱਕਾ ਥੋੜ੍ਹਾ ਹੋਇਆ ਸੀ, ਉਦੋਂ ਬਾਅਦ ਫਿਰ ਕੰਮ ਇਹ ਸਟਾਰਟ ਕਰ ਲਿਆ ਜੀ।
ਕਿਆ ਬਾਤ ਹੈ। ਅੱਛਾ, ਕਿੰਨਾ ਟਾਈਮ ਹੋ ਗਿਆ ਕੰਮ?
ਹਾਂ, ਇਹ ਚਾਰ ਸਾਲ ਹੋ ਗਏ ਹੁਣ।
ਚਾਰ ਸਾਲ।
ਹਾਂ, ਚਾਰ ਸਾਲ ਤਾਂ ਹੋ ਗਏ ਹੁਣ ਬੰਦ ਹੋਏ ਨੂੰ ਪੰਜਾਬ ਬੋਰਡ।
ਅੱਛਾ, ਨਿਊਟਰੀ ਦੇ ਵਿੱਚ ਕੀ ਕੀ ਬਣਾਉਂਦੇ ਹੋ?
ਆਪਣੇ ਕੋਲ ਨਿਊਟਰੀ ਕੁਲਚਾ ਹੁੰਦਾ ਜੀ, ਛੋਲੇ ਚੌਲ ਹੁੰਦੇ ਆ ਜੀ, ਲੱਸੀ ਹੁੰਦੀ ਹੈ ਜੀ, ਬਾਕੀ ਠੰਡੇ ਹੁੰਦੇ ਆ ਜੀ, ਕੋਕ, ਲਿਮਕਾ ਸਾਰੇ।
ਜੀ ਜੀ ਜੀ। ਅੱਛਾ, ਪਹਿਲੇ ਤਾਂ ਬਾਹਰ ਤੁਸੀਂ ਸੋਲਰ ਸਿਸਟਮ ਵੀ ਲਾਇਆ ਹੋਇਆ, ਉਹ ਕਿਸ ਕਿਸ ਕੰਮ ਲਈ?
ਉਹ ਇਹ ਪੱਖੇ ਪੱਖੇ ਲਾ ਚੁੱਕਾ ਉਹ ਦਸ ਤੋਂ ਚਾਰ ਪੰਜ ਵਜੇ ਤੱਕ।
ਅੱਛਾ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ? ਚਾਰ ਪੰਜ ਵਜੇ। ਅੱਛਾ, ਨਿਊਟਰੀ ਕੁਲਚੇ ਦੀ ਗੱਲ ਕਹਿ ਹੋ ਰਹੀ ਹੈ, ਕਹਿੰਦੇ ਬਹੁਤ ਜ਼ਿਆਦਾ ਫੇਮਸ ਨੇ, ਲੋਕ ਬਹੁਤ ਦੂਰੋਂ ਦੂਰੋਂ ਆ ਕੇ ਖਾਂਦੇ ਨੇ। ਤੇ ਇਹ ਤੋਂ ਇੱਕ ਪਲੇਟ ਜਿਹੜੀ ਸਾਨੂੰ ਦਿਖਾਓਗੇ ਤਿਆਰ ਕਰਕੇ, ਕੀ ਕਿਵੇਂ ਤਿਆਰ ਕਰਦੇ ਹੋ ਤੇ ਕੀ ਕੀ ਪਾਉਂਦੇ ਹੋ?
ਇੱਕ ਇੱਥੇ ਆਪਾਂ ਪਹਿਲਾਂ ਕੁਲਚੇ ਗਰਮ ਕਰ ਲਈਦੇ, ਫਿਰ ਸਾਰਾ ਪਿਆਜ਼ ਪਾ ਲਈਦਾ, ਫਿਰ ਚਟਨੀ ਪਾ ਲਈਦੀ ਹੈ ਜੀ, ਫਿਰ ਨਿਊਟਰੀ ਪਾ ਲਈਦੀ ਹੈ, ਫਿਰ ਪਲੇਟ ਤਿਆਰ ਹੋ ਜਾਂਦੀ ਹੈ ਸਾਡੇ ਨਾਲ।
ਜੀ। ਪਲੇਟ ਤਿਆਰ ਹੈ। ਕਿੰਨੇ ਦੀ ਪਲੇਟ ਹੈ?
ਪੰਜਾਹ ਰੁਪਏ ਦੀ ਪਲੇਟ ਆ ਜੀ।
ਪੰਜਾਬ
ਇਹ ਲੱਸ ਲੱਸੀ ਵੀ।
ਕਰੀਏ।
ਚਲੋ
ਸੋ ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕੁਲਚੇ ਨੇ ਉਹ ਬਣਨੇ ਸਟਾਰਟ ਹੋ ਗਏ। ਇਹ ਕਿੰਨੇ, ਇਹ ਦੇਸੀ ਘਿਓ ਆ?
ਆ ਲਓ ਜੀ। ਹਾਂਜੀ, ਦੇਸੀ ਘਿਓ ਜੀ। ਹਾਂ ਹਾਂਜੀ।
ਦੇਸੀ ਘਿਓ ਦੇ ਵਿੱਚ ਕੁਲਚੇ ਬਣਾਉਂਦੇ ਹੋ? ਅੱਛਾ, ਤੇ ਕਿੰਨਾ ਟਾਈਮ ਲੱਗਦਾ ਇਹਦੇ ਤਿਆਰ ਕਰਨ ਦੇ ਵਿੱਚ?
ਤੇ ਚਾਰ ਮਿੰਟ, ਪੰਜ ਮਿੰਟ, ਪੰਜ ਮਿੰਟ ਜ਼ਿਆਦਾ ਹੁੰਦੇ ਨੇ, ਦੋ ਤਿੰਨ ਮਿੰਟ ਤਾਂ ਲੱਗ ਹੀ ਜਾਂਦੇ ਨੇ।
ਪੰਜ, ਦੋ ਤੋਂ ਤਿੰਨ ਮਿੰਟ ਲੱਗ।
ਹਾਂ, ਆ ਲਓ ਜੀ, ਹੋ ਗਏ।
ਅੱਛਾ ਭਾਈ,
ਇੱਕ ਮਿੰਟ, ਆਹ ਲਓ ਜੀ, ਹੋ ਗਏ।
ਸੋ ਤੁਸੀਂ ਦੇਖ ਸਕਦੇ ਹੋ ਕੁਲਚੇ ਜਿਹੜੇ ਨੇ ਤਿਆਰ ਕੀਤੇ ਜਾ ਰਹੇ ਨੇ ਫੁੱਲ ਔਨ ਐਫਰਟਸ ਦੇ ਨਾਲ। ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ
ਇੱਧਰ ਆਹ ਆਹ ਕੁਲਚੇ ਹੋ ਗਏ ਤਿਆਰ ਜੀ, ਰੋਟੀ ਹੋ ਗਈ, ਚਟਨੀ ਹੋ ਗਈ, ਪਿਆਜ਼ ਹੋ ਗਏ।
ਜੀ। ਆ ਚਟਨੀ ਘਰੋਂ ਤਿਆਰ ਕਰਦੇ ਹੋ?
ਹਾਂ ਜੀ, ਰੋਟੀ ਘਰੋਂ ਤਿਆਰ ਹੋ ਕੇ ਆਉਂਦੀ ਹੈ ਜੀ।
ਸਾਰੀ ਨਿਊਟਰੀ ਕਿੰਨਾ ਟਾਈਮ ਲੱਗਦਾ ਨਿਊਟਰੀ ਤਿਆਰ ਕਰਨ ਨੂੰ?
ਹਾਂ ਹਾਂ, ਲੱਗ ਹੀ ਜਾਂਦੇ ਚਾਰ ਪੰਜ ਘੰਟੇ ਲੱਗ ਹੀ ਜਾਂਦੇ ਨੇ।
ਚਾਰ ਪੰਜ।
ਹਾਂ,
ਸੋ ਤੁਸੀਂ ਦੇਖ ਸਕਦੇ ਹੋ ਪੰਜਾਹ ਰੁਪਏ ਦੇ ਵਿੱਚ ਜਿਹੜੇ ਦੋ ਕੁਲਚੇ, ਨਿਊਟਰੀ, ਚਟਨੀ ਤੇ ਜਿਹੜੀ ਪਿਆਜ਼ ਆ, ਉਹ ਤੁਹਾਨੂੰ ਖਾਣ ਨੂੰ ਮਿਲ ਸਕਦੇ। ਭਾਜੀ, ਜੇ ਖਾਣਾ ਹੁਣ ਕਿੱਥੇ ਆ- ਆਉਣਾ ਪਊਗਾ?
ਇਹ ਗ- ਆਪਣੇ ਗਿੱਲਾ ਪਿੰਡ ਆ ਜੀ, ਮੇਨ ਗਿੱਲਾ ਪਿੰਡ ਪੈਂਦਾ, ਕਿਤੇ ਮੰਡੀ ਲੱਗਦੀ ਗਿੱਲਾਂ ਵਾਲੀ ਉੱਥੇ।
ਸੋ ਤੁਸੀਂ ਦੇਖ ਲਿਆ, ਆਪਾਂ ਗੱਲ ਕਰ ਲਈਏ। ਜੇ ਤੁਸੀਂ ਆਉਣਾ ਚਾਹੁੰਦੇ ਹੋ ਤੇ ਗਿੱਲ ਪਿੰਡ, ਜਿੱਥੇ ਕਿ ਮੰਡੀ ਲੱਗਦੀ ਹੈ, ਤੁਸੀਂ ਇੱਥੇ ਆ ਕੇ ਇਹਨਾਂ ਦੇ ਨਿਊਟਰੀ ਕੁਲਚੇ ਨੇ ਜਿਹੜੇ ਨੇ ਉਹ ਸਵਾਦ ਕਰ ਸਕਦੇ ਹੋ, ਟੇਸਟ ਕਰ ਸਕਦੇ ਹੋ। ਜੇ ਤੁਸੀਂ ਪਹਿਲਾਂ ਹੀ ਟੇਸਟ ਕੀਤਾ ਹੋਇਆ ਤਾਂ ਇੱਕ ਵਾਰੀ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।